ਲਾ ਬਾਈ। ਆ ਬਾਈ ਨੇ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਤਾਂ ਆਹੀ ਚਾਹੁੰਦੇ ਆ ਸਰਕਾਰਾਂ ਨੂੰ ਵੀ ਐਮ ਐਸ ਪੀ ਮਿਲਣਾ ਚਾਹੀਦਾ। ਕਿੰਨੇ ਦਿਨ ਹੋ ਗਏ ਧਰਨਾ ਲੱਗਿਆ ਵਾ।
ਓਕੇ।
ਹਾਂਜੀ।
ਤੇ ਭਰਾ, ਕਈ ਬੰਦਿਆਂ ਨੇ ਗੀਤ ਲਾ ਰੱਖੇ ਨੇ ਸਿੰਪਲ ਉੱਚੀ ਆਵਾਜ਼ 'ਚ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਚਲੋ ਦੇਖੋ, ਬੱਚੇ ਨੇ ਜੀ, ਹੋ ਜਾਂਦਾ।
ਓਕੇ ਓਕੇ।
ਅਸੀਂ ਤਾਂ ਕਹਿੰਦੇ ਹਾਂ ਚਲੋ ਆਪਣੇ ਆਜ਼ਾਦੀ ਦੇ ਗੀਤ ਲਾਓ, ਜੇ ਕਿਸਾਨੀ ਸੰਘਰਸ਼ ਹੈ ਉਹਨਾਂ ਦੇ ਗੀਤ ਵਜਾਓ।
ਠੀਕ ਹੈ। ਕਈਆਂ ਨੇ ਸਿੱਧੂ ਮੂਸੇਵਾਲਾ ਲਾ ਰੱਖਿਆ, ਕਈਆਂ ਨੇ ਹੋਰ ਤਰ੍ਹਾਂ।
ਚਲੋ ਬੱਚੇ ਆ ਜਾਂਦੇ ਨੇ।
ਮਿਊਜ਼ਿਕ ਦਾ ਰੌਲਾ ਦਾ ਪੈਂਦਾ ਬਾਜ਼ਾਰ, ਲੋਕ ਤੰਗ ਹੋ ਰਹੇ ਨੇ ਕਈ।
ਪੈਂਦਾ, ਉਹ ਤਾਂ ਮੰਨਦਾ ਹੀ ਗੱਲ ਪੈਂਦਾ। ਲੋਕ ਬਾਅਦ 'ਚ ਵੀ ਤੰਗ ਹੋਣਗੇ ਜੀ, ਜੇ ਸਰਕਾਰ ਨੇ ਐਮ ਐਸ ਪੀ ਨਾ ਦਿੱਤੀ ਤੇ ਮਹਿੰਗਾਈ ਵੱਧ ਜਾਣੀ ਹੈ।
ਤੁਸੀਂ ਮੋਲਾਂ ਦਾ ਵਿਰੋਧ ਕਰਦੇ ਹੋ, ਪਰ ਮੈਂ ਹੁਣ ਵੀ ਦੇਖ ਕੇ ਆਇਆ ਨੋਵਾ ਦਾ ਕਈ ਕਿਸਾਨਾਂ ਦੀਆਂ ਲੱਗੀਆਂ ਖੜੀਆਂ ਨੇ ਮੋਲਾਂ ਦੇ ਮੂਹਰੇ।
ਉਹ ਪਤਾ ਕੀ ਹੈ ਜੀ, ਉਹ ਕਿਸਾਨਾਂ ਦੇ ਵਿੱਚ ਨਹੀਂ ਆਉਂਦੇ, ਉਹ ਬਿਜ਼ਨਸਮੈਨ ਨੇ ਜੀ। ਜਿਹੜੇ ਕਿਸਾਨ ਨੇ ਉਹ ਟਰੈਕਟਰਾਂ ਵਾਲੇ ਨੇ, ਜਿਹੜੇ ਕਿਸਾਨ ਨੇ।
ਓਕੇ।
ਹਾਂਜੀ, ਜਿਹੜੇ ਖੇਤੀ ਕਰਨ ਵਾਲੇ ਟਰੈਕਟਰਾਂ ਵਾਲੇ ਨੇ।
ਉਹਨਾਂ ਕੋਲ ਉਹਨਾਂ ਕੋਲ ਵੀ ਨੋਵਾ ਹੈਗੀਆਂ ਨੇ, ਫੋਰਚੂਨਰ ਹੈਗੀਆਂ, ਪਰ ਉਹ ਉੱਥੇ ਮੋਲਾਂ ਦੇ ਮੂਹਰੇ ਖੜੀਆਂ ਹੁੰਦੀਆਂ, ਭਾਵੇਂ ਉਹ ਕਿਸੇ ਵੀ ਮੋਲ ਦੀ ਗੱਲ ਕਰ ਲਈਏ।
ਉਹ ਵੱਡੇ ਸਾਹੂਕਾਰ ਆ ਗਏ ਜੀ, ਬਿਜ਼ਨਸਮੈਨ ਆ ਗਏ।
ਓਕੇ ਓਕੇ,
ਹਾਂਜੀ। ਅਸੀਂ ਦੇਖੋ, ਅਸੀਂ ਤਾਂ ਕਿਸਾਨ ਆ, ਸਾਡਾ ਸੰਘਰਸ਼ ਜਾਰੀ ਹੈ, ਜਦ ਤੱਕ ਸਰਕਾਰ ਨਹੀਂ ਮੰਨਦੀ ਇਹ ਸੰਘਰਸ਼ ਜਾਰੀ ਰਹੂਗਾ।
ਠੀਕ ਠੀਕ। ਇਸ ਵਕਤ ਜਗਪਾਲ ਉੱਦਾ ਜੀ ਨੇ, ਜਿਹੜੇ ਸੈਲਫ ਜਿਹੜੇ ਕਿਸਾਨ ਯੂਨੀਅਨ ਦੇ ਪ੍ਰਧਾਨ ਨੇ। ਉੱਦਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਟਰੈਕਟਰ ਜਿਹੜੀ ਮਾਰਚ ਆ ਕਰ ਰਹੇ ਹਾਂ, ਕਿਉਂਕਿ ਸਰਕਾਰ ਕੇਂਦਰ ਦੀ ਜਿਹੜੀ ਅੰਨੀ ਬੋਲੀ ਹੋਈ ਵੀ ਹੈ, ਉਹਨੂੰ ਜਗਾਉਣ ਦੇ ਲਈ ਅਸੀਂ ਅੱਜ ਇਹ ਜਿਹੜਾ ਰੋਸ ਪ੍ਰਦਰਸ਼ਨ ਗਣਤੰਤਰ ਦਿਵਸ ਦੇ ਉੱਤੇ ਕਰ
ਹਾਂ ਹੂੰ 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 ਉੱਥੇ ਖੜ ਜਾਂਦਾ। ਅੱਛਾ, ਹੂੰ ਠੀਕ ਹੈ ਠੀਕ ਹੈ। ਤੇ ਕੀ ਲੱਗਦਾ ਤੁਹਾਡੀਆਂ ਕੀ ਮੰਗਾਂ ਨੇ ਹਜੇ ਜਿਹੜੀਆਂ ਕੰਪਲੀਟ ਨਹੀਂ ਹੋ ਰਹੀਆਂ? ਐਮਐਸਪੀ ਤੇ ਵੀ ਰੋਲਾ ਚੱਲਦਾ, ਕਿਤੇ ਨਾ ਕਿਤੇ ਦਿੱਲੀ ਜਾਣ ਤੇ ਵੀ ਰੋਲਾ ਹੈ।
ਦੇਖੋ ਦੇਖੋ ਜਿਹੜੀਆਂ ਪੁਰਾਣੀਆਂ ਮੰਗਾਂ ਉਹੀ ਤੇਰਾਂ ਮਹੀਨੇ ਜਦੋਂ ਦਿੱਲੀ ਚੱਲਦਾ ਰਿਹਾ, ਸੰਘਰਸ਼ ਚੱਲਿਆ ਤੇਰਾਂ ਮਹੀਨੇ, ਜੋ ਮੋਦੀ ਨੇ ਕਿਹਾ ਸੀ, ਜੋ ਮੋਦੀ ਨੇ ਕਿਹਾ ਸੀਗਾ ਕਿ ਮੰਗਾਂ ਮੰਨ ਲਈਆਂ, ਬਿੱਲ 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 ਪਾਸ ਵਾਪਸ ਲੈ ਲਏ,
ਹਾਂਜੀ। ਹੂੰ ਹੂੰ ਹਾਂ, ਥੱਲੇ ਹੋ ਜਾ, ਥੱਲੇ ਹੋ ਜਾ, ਖੜਾ ਹੋ ਜਾ। ਹਾਂ, ਹੋ ਜਾ, ਹੋ ਜਾ, ਸੈੱਟ ਹੋ ਫਟਾਫਟ। ਹਾਂ ਹੂੰ ਠੀਕ ਹੈ,
ਬਿੱਲ ਨੇ ਜਿਹੜੇ ਵਾਪਸ ਲੈ ਲਏ,
ਠੀਕ ਹੈ।
ਪਰ ਉਹ ਕਿਤੇ ਨਾ ਕਿਤੇ ਲਏ ਨਹੀਂ ਗਏ।
ਹੂੰ ਬਹਿ ਜਾ ਉੱਥੇ ਆ, ਉੱਥੇ ਆ ਜਾ, ਉੱਥੇ ਆ ਜਾ, ਆ ਪੈਰ ਉੱਤੇ ਧਰ ਲੈ।
ਇਹਦੇ ਤੇ ਪੈਰ ਧਰ ਲਾ, ਉਹ ਪੈਰ ਉਰੇ ਧਰ। ਹਾਂ, ਇੱਧਰ ਕਿਤੇ ਨਾ ਕਿਤੇ ਵਾਪਸ ਤਾਂ ਲਏ ਨਹੀਂ ਹੈਗੇ ਉਹ, ਕਿਉਂਕਿ ਉਹ ਟੇਢੇ ਢੰਗ ਦੇ ਨਾਲ ਆ ਜਿਹੜੇ ਉਹ ਫੇਰ ਲਾਗੂ ਜਿਹੜੇ ਨੇ ਕਰਤੇ।
ਠੀਕ ਹੈ। ਹੂੰ ਠੀਕ ਹੈ। ਅੱਛਾ।
ਉਹਦਾ ਖਰੜਾ ਜਿਹੜਾ ਉਹ ਪੰਜਾਬ ਸਰਕਾਰ ਨੂੰ ਵੀ ਇਹ ਭੇਜਿਆ ਕਿ ਇਹਨੂੰ ਪਾਸ ਕਰਕੇ ਭੇਜੋ ਤੁਸੀਂ, ਕਿ ਅਸੀਂ ਜਿਹੜਾ ਇਹਨੂੰ ਲਾਗੂ ਕਰੀ।
ਹੂੰ ਹੂੰ ਠੀਕ ਹੈ। ਠੀਕ ਹੈ, ਮੇਰੀ ਬਣ ਰਹੀ ਹੈ ਨਾ ਨਾਲ। ਤੇ ਇੱਕ ਗੱਲ ਹੋਰ ਕਰਾਂਗੇ ਵੀ ਅੱਜ ਤੁਸੀਂ ਜਿਹੜਾ ਛੱਬੀ ਜਨਵਰੀ ਦੇ ਮੌਕੇ ਤੇ ਟਰੈਕਟਰ ਮਾਰਚ ਕਰ ਰਹੇ ਹੋ, ਤੇ ਉਹਦੇ 'ਚ ਇੱਕ ਚੀਜ਼ ਦੇਖਣ ਨੂੰ ਮਿਲੀ, ਕਈ ਟਰੈਕਟਰਾਂ ਨੇ ਵੀਰਾਂ ਨੇ ਉੱਚੀ ਉੱਚੀ ਗੀਤ ਲਾਏ ਹੋਏ ਨੇ ਜਿਹੜੇ ਕਿਸਾਨੀ ਤੋਂ ਬਿਨਾਂ ਹਟ ਕੇ ਗੀਤ ਨੇ, ਭਾਵੇਂ ਉਹ ਸਿੱਧੂ ਮੂਸੇ ਵਾਲੇ ਦਾ ਗੀਤ ਕਰ ਲਈਏ ਜਾਂ ਕਿਸੇ ਨੇ ਕਹਿੰਦਾ ਛੰਮ ਛੰਮ ਪਤਾ ਨਹੀਂ ਕਿਹੜਾ ਅੱਡ ਅੱਡ ਕਰਾ, ਉਹ ਕੀ ਕਹਿਣਾ ਚਾਹੁੰਦੇ ਉਹਨਾਂ ਬਾਰੇ?
ਉਹ ਉਹਦੇ ਤੇ ਇਹ ਹੈ ਜੀ ਕਿ ਚਲੋ ਕਈ ਵਾਰੀ ਨੌਜਵਾਨ ਨੇ ਕਿਸੇ ਨੇ ਕੋਈ ਲਾਤਾ ਹੋਣਾ, ਵੈਸੇ ਤਾਂ ਇਹ ਹੈ ਕਿ ਕਿਸਾਨੀ ਦੇ ਗੀਤ ਨੇ ਜਿਹੜੇ ਜ਼ਿਆਦਾ ਚੱਲਦੇ ਨੇ, ਤੇ ਕਿਉਂਕਿ ਨੌਜਵਾਨਾਂ ਦੇ ਵਿੱਚ ਜੋਸ਼ ਤੇ ਕਈ ਵਾਰੀ ਹੁੰਦਾ, ਉਹ ਮਾੜੀਆਂ ਮੋਟੀਆਂ ਉਣਤਾਈਆਂ ਨੇ ਜਿਹੜੀਆਂ ਉਹ ਰਹਿ ਜਾਂਦੀਆਂ ਨੇ, ਪਰ ਹਾਲਤ ਇਹ ਹੈ ਕਿ ਉਣਤਾਈਆਂ ਜ਼ਿਆਦਾ ਗਿਣੀਆਂ ਜਾਂਦੀਆਂ ਨੇ।
ਹਾਂਜੀ, ਹਾਂ, ਠੀਕ ਹੈ, ਹਾਂ, ਠੀਕ ਹੈ, ਹੂੰ, ਹਾਂਜੀ, ਠੀਕ ਹੈ, ਹੂੰ,
ਇੰਨੇ ਲੋਕ ਰੋਸ ਮੁਜ਼ਾਹਰਾ ਕਰ ਰਹੇ ਨੇ, ਰੋਸ ਕਰ ਰਹੇ ਨੇ, ਉਹਦੀ ਸ਼ਾਇਦ ਕਿਤੇ ਨਾ ਕਿਤੇ ਘੱਟ ਗੱਲ ਜਾਂਦੀ ਹੈ, ਕਿਉਂਕਿ ਜੇ ਹਜ਼ਾਰ ਬੰਦਾ ਕੁਝ ਕਰ ਰਿਹਾ ਤਾਂ ਉਹਦੇ ਵਿੱਚ ਮਾੜਾ ਮੋਟਾ ਗਲਤ ਜ਼ਰੂਰ ਹੁੰਦਾ।
ਠੀਕ ਹੈ, ਘੱਟ ਗਿਆ, ਠੀਕ ਹੈ, ਠੀਕ ਹੈ, ਠੀਕ ਹੈ।
ਕਦੇ ਵੀ ਜ਼ਿੰਦਗੀ ਦੇ ਵਿੱਚ ਇਹ ਹੈ ਕਿ ਜਦੋਂ ਵੀ ਕੁਝ ਕਰਦੇ ਹੋ ਪਹਿਲਾਂ ਮਾੜਾ ਹੁੰਦਾ, ਚੰਗਾ ਘੱਟ ਹੁੰਦਾ।
ਇੱਕ ਇੱਕ ਤੁਹਾਡੀ ਤੁਹਾਡੀ ਟਰਾਲੀ 'ਚ ਬੰਦਾ ਕਹਿ ਰਿਹਾ ਵੀ ਮੋਲਾਂ ਦੇ ਬਾਹਰ ਆਪਾਂ ਸਮਾਨ ਨਹੀਂ ਲੈਣਾ, ਮੋਲਾਂ ਦੇ ਕੋਆਪਰੇਟ ਘਰਾਣਿਆਂ ਦਾ ਉਹ ਵਿਰੋਧ ਕਰ ਰਹੇ ਨੇ, ਪਰ ਕਿਤੇ ਨਾ ਕਿਤੇ ਮੈਂ ਦੇਖਦਾ ਵੀ ਗੱਡੀਆਂ ਲੱਗੀਆਂ ਖੜੀਆਂ ਨੇ ਮੋਲਾਂ ਦੇ ਬਾਹਰ।
ਦੇਖੋ ਦੇਖੋ ਅਸੀਂ ਇਹ ਕਹਿੰਦੇ ਆ ਕਿ ਜਿੱਥੇ ਅਸੀਂ ਧਰਨੇ ਮੁਜ਼ਾਹਰੇ ਕਰਦੇ ਆ, ਨਾਲ ਦੀ ਨਾਲ ਜਿੰਨਾ ਚਿਰ ਕਾਰਪੋਰੇਟ ਦੇ ਸੱਟ ਨਹੀਂ ਵੱਜਦੀ, ਉਹ ਸੱਟ ਕਿਵੇਂ ਵੱਜੇ?
ਹੂੰ, ਹਾਂ, ਠੀਕ ਹੈ, ਹੂੰ, ਜਿਹੜੇ ਬੰਦੇ ਮੋਲਾਂ 'ਚੋਂ,
ਜਿੰਨਾ ਚਿਰ ਉਹਦਾ ਬਾਈਕਾਟ ਨਹੀਂ ਕਰਦੇ। ਜਿਵੇਂ ਜਿਵੇਂ ਪਹਿਲਾਂ ਇਹ ਹੋਇਆ ਕਿ ਜਦੋਂ ਰਿਲਾਇੰਸ ਦਾ ਮੌਲਾਂ ਤੇ ਲਾਏ ਧਰਨੇ, ਉਹੀ ਰਿਲਾਇੰਸ ਕੰਪਨੀ ਜਿਹੜੀ ਪਹਿਲੇ ਨੰਬਰ ਤੇ ਹੁੰਦਾ ਸੀ ਉਹ ਪੰਦਰਵੇਂ ਨੰਬਰ ਤੇ ਚਲੀ ਗਈ।
ਹੂੰ ਹੂੰ
ਉਸ ਤੋਂ ਬਾਅਦ ਜਾ ਕੇ ਮੋਦੀ ਨੂੰ ਇਹ ਮੰਨਣਾ ਪਿਆ ਕਿ ਕਾਨੂੰਨ ਜਿਹੜੇ ਵਾਪਸ ਲਏ।
ਹੂੰ, ਠੀਕ ਹੈ, ਠੀਕ ਹੈ, ਤੇ ਹੁਣ ਠੀਕ ਹੈ,
ਹੁਣ ਵੀ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਹੜੀਆਂ ਸਰਕਾਰਾਂ ਨੇ, ਸਰਕਾਰਾਂ ਚੱਲਦੀਆਂ ਨੇ ਕਾਰਪੋਰੇਟ ਦੇ ਨਾਲ, ਕਾਰਪੋਰੇਟ ਦਾ ਆਪਾਂ ਕਿਵੇਂ ਨਾ ਕਿਵੇਂ ਬਾਈਕਾਟ ਕਰੀਏ, ਉਹਨਾਂ ਤੋਂ ਕੋਈ ਵੀ ਚੀਜ਼ ਖਰੀਦੀਏ ਨਾ, ਭਾਵੇਂ ਟਰੈਕਟਰ ਹੈ ਭਾਵੇਂ ਉਹ, ਕਿਉਂਕਿ ਸਰਕਾਰ ਵੀ ਜਿਹੜੀ ਸਬਸਿਡੀ ਦਿੰਦੀ ਆ ਨਾ, ਉਹ ਕਾਰਪੋਰੇਟ ਨੂੰ ਦਿੰਦੀ ਹੈ, ਕਿਸਾਨ ਨੂੰ ਦਿੰਦੀ ਨਹੀਂ ਹੈਗੀ।
ਹੂੰ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਅਸੀਂ ਇਸ ਕਰਕੇ
ਸਬਸਿਡੀ ਨਾਲ ਨਾਲ ਕਹਿੰਦੇ ਮਿਲਦੀ ਹੈ ਜੀ ਸਬਸਿਡੀ
ਕਿਸਾਨ ਨੂੰ ਕਿਤੇ ਸਬਸਿਡੀ ਨਹੀਂ ਮਿਲਦੀ। ਜਿਹੜੀ ਸਬ ਜਿਹੜੀ ਸਬਸਿਡੀ ਮਿਲਦੀ ਹੈ ਸਿੱਧੀ ਕੰਪਨੀ ਨੂੰ ਮਿਲਦੀ ਹੈ।
ਬੀਜਾਂ ਦੇ, ਰੇਹਾਂ ਸਪਰੇਆਂ ਤੇ। ਠੀਕ ਹੈ,
ਜੇ ਰੇਹ ਤੇ ਮਿਲਦੀ ਹੈ ਤਾਂ ਰੇਹ ਦੀ ਸਿੱਧੀ ਦੀ ਸਿੱਧੀ ਕੰਪਨੀ ਨੂੰ ਸਬਸਿਡੀ ਜਾਂਦੀ ਹੈ।
ਠੀਕ ਹੈ, ਠੀਕ ਹੈ, ਹੂੰ,
ਜੇ ਟਰੈਕਟਰ ਤੇ ਮਿਲਦੀ ਹੈ ਤਾਂ ਟਰੈਕਟਰ ਦੀ ਸਿੱਧੀ ਤੋਂ ਸਿੱਧੀ ਜਿਹੜੀ ਹੈ ਉਹ ਕੰਪਨੀ ਨੂੰ ਜਾਂਦੀ ਹੈ, ਨਾ ਕਿ ਕਿਸਾਨ ਦੇ ਖਾਤੇ 'ਚ ਜਾਂਦੀ ਹੈ।
ਠੀਕ ਹੈ। ਤੇ ਜਿਹੜੇ
ਉਹਦਾ ਉਹਦਾ ਮਤ ਉਹਦਾ ਇਹ ਹੈ ਨਾਲ ਦੀ ਨਾਲ ਕਿ ਜਿਹੜੀ ਚੀਜ਼ ਦੋ ਲੱਖ ਦੀ ਹੈ ਉਹ ਸਬਸਿਡੀ ਦੇ ਨਾਂ ਦੇ ਉੱਤੇ ਢਾਈ ਲੱਖ ਦੀ ਵੇਚੀ ਜਾਂਦੀ ਹੈ, ਔਰ ਉਹਦੇ 'ਚ ਕਿਤੇ ਨਾ ਕਿਤੇ ਕਰਪਸ਼ਨ ਆ ਜਿਹੜੀ ਉਹ ਸਰਕਾਰ ਕਰ
ਹੂੰ, ਠੀਕ ਹੈ, ਹੂੰ। ਤੇ ਇਹ ਕੀ ਕਹਿਣਾ ਚਾਹੋਗੇ ਜਿਹੜੇ ਕਿਸਾਨ ਆ, ਕਿਸਾਨ ਆਪਾਂ ਕਹਿ ਦਈਏ ਜਾਂ ਜੇ ਇਹ ਕਹਿੰਦੇ ਕਿਸਾਨ ਨਹੀਂ ਹੈਗੇ, ਤਾਂ ਜਿਹੜੇ ਮੋਲਾਂ ਦੇ ਵਿੱਚੋਂ ਗੱਡੀਆਂ ਲਾ ਕੇ ਸਮਾਨ ਲੈਂਦੇ ਨੇ ਉਹਨਾਂ ਬਾਰੇ ਕੀ ਕਹਿਣਾ ਚਾਹੋ?
ਨਹੀਂ। ਦੇਖੋ ਕਿਸਾਨ ਵੀ ਹੋ ਸਕਦੇ ਨੇ, ਮੁਲਾਜ਼ਮ ਵੀ ਹੋ ਸਕਦੇ ਨੇ, ਇਹ ਨਹੀਂ ਆਪਾਂ ਕਹਿ ਸਕਦੇ ਕਿਉਂਕਿ ਸਾਰੇ ਕਿਸਾਨ
ਠੀਕ ਹੈ, ਠੀਕ ਹੈ, ਹਾਂ, ਇੱਕ ਪਾਸੇ ਵਿਰੋਧ, ਦੂਜੇ ਪਾਸੇ ਉੱਥੋਂ ਸਮਾਨ ਖਰੀਦਣਾ ਜਾਇਜ਼ ਹੈ?
ਨਹੀਂ। ਇਹ ਦੇਖੋ ਇਹ ਮਾੜੀ ਗੱਲ ਆ, ਮੈਂ ਤਾਂ ਇਹ ਕਹਿਣਾ ਕਿ ਸਾਨੂੰ ਇਹਦੇ 'ਤੇ ਸੋਚਣਾ ਪਊਗਾ, ਕਿਉਂਕਿ ਜਿਹੜੇ ਮੌਲ ਨੇ ਇਹਦਾ ਛੋਟੀ ਦੁਕਾਨਦਾਰੀ ਨੂੰ ਵੀ ਮਾਰਨਗੇ, ਸਾਰੇ ਕਾਸੇ ਨੂੰ ਮਾਰਨਗੇ, ਕਿਉਂਕਿ ਵੱਡੀਆਂ ਕੰਪਨੀਆਂ।
ਹਾਂ, ਠੀਕ ਹੈ, ਹੂੰ ਹੂੰ, ਵੱਡੀਆਂ ਕੰਪਨੀਆਂ,
ਕਿਉਂਕਿ ਕਿਤੇ ਨਾ ਕਿਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿੰਨਾ ਚਿਰ ਅਸੀਂ ਕਾਰਪੋਰੇਟ ਨੂੰ ਸੱਟ ਨਹੀਂ ਮਾਰਦੇ, ਨਾਲ ਦੀ ਨਾਲ ਜਿੰਨਾ ਸੰਘਰਸ਼ ਵੀ ਕਰਦੇ ਹਾਂ, ਉਨੀ ਦੇਰ ਤੱਕ ਜਿਹੜੀ ਸਰਕਾਰ ਆ ਉਹ ਮਤਲਬ, ਕਿਉਂਕਿ ਪੈਸਾ ਸਰਕਾਰ ਨੇ ਕਾਰਪੋਰੇਟ ਤੋਂ ਲੈਣਾ ਔਰ ਲੋਕਾਂ ਨੂੰ ਮੁਫਤ ਦੀਆਂ ਰਿਉੜੀਆਂ ਜਿਹੜੀਆਂ ਕਹੀ ਜਾਂਦਾ ਮੋਦੀ, ਉਹ ਵੰਡਣੀਆਂ ਨੇ।
ਹੂੰ ਹੂੰ, ਠੀਕ ਹੈ, ਠੀਕ ਹੈ। ਠੀਕ ਹੈ।
ਉਹ ਪੈਸਾ ਉਹਨਾਂ ਤੋਂ ਲੈਣਾ ਔਰ ਵੰਡਣਾ, ਇਸ ਲਈ ਉਹਨੂੰ ਇਹ ਪ੍ਰੋਫਿਟ ਪਹੁੰਚਾਇਆ ਜਾ ਰਿਹਾ, ਨਾ ਕਿ ਕਿਸਾਨ ਨੂੰ ਜਾਂ ਗਰੀਬ ਨੂੰ।
ਠੀਕ ਹੈ। ਠੀਕ ਹੈ। ਠੀਕ ਹੈ।
ਗਰੀਬ ਦੀ ਤਾਂ ਰੋਟੀ ਖੋਹੀ ਜਾ ਰਹੀ।
ਠੀਕ ਹੈ।